ਸਤਿ ਸ਼੍ਰੀ ਅਕਾਲ ਵਿਊਅਰਸ, ਮੇਰੇ ਹੱਥ 'ਚ ਨੇ ਈ ਵੀਜ਼ਾ, ਆਸਟ੍ਰੇਲੀਅਨ ਈ ਵੀਜ਼ਾ, ਉਹ ਵੀ ਮਿਲੇ ਸਾਡੇ ਇੱਥੇ ਦੇ Clients, Kapurthala branch ਦੇ Clients ਨੂੰ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਜਿਹੜੇ ਇਹਨਾਂ ਨੂੰ ਵੀਜ਼ਾ ਮਿਲੇ ਹੈ, ਉਹ ਇੱਕ ਦਿਨ ਤੋਂ ਵੀ ਘੱਟ ਟਾਈਮ 'ਚ ਮਿਲੇ ਹੈ। ਸੋ ਇੱਕ ਵਾਰ ਜ਼ਰਾ ਕਲੈਪਿੰਗ ਕਰ ਦਿਓ ਇਸ ਗੱਲ ਤੇ ਸਾਰੇ ਕਪੂਰਥਲਾ ਬ੍ਰਾਂਚ।
ਬਲਦੇਵ ਭਾਜੀ ਨੂੰ ਬਹੁਤ ਬਹੁਤ ਵਧਾਈਆਂ ਜੀ ਸਾਡੀ ਮਾਈਲਸਟੋਨ ਦੀ ਟੀਮ ਵੱਲੋਂ,
ਲਓ।
ਤੇ ਭਾਜੀ ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ।
ਹਾਂਜੀ, ਤਾਂ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਇਹਨਾਂ ਨੂੰ ਚੌਵੀ ਘੰਟੇ ਤੋਂ ਘੱਟ ਟਾਈਮ 'ਚ ਵੀਜ਼ਾ ਮਿਲਿਆ। ਭੈਣ ਜੀ, ਤੁਸੀਂ ਕੀ ਮਤਲਬ ਕਿੱਦਾਂ ਆਪਣੀ ਖੁਸ਼ੀ ਬਾਰੇ ਥੋੜਾ ਜਿਹਾ ਦੱਸੋ, ਮਾਈਕ ਫੜੋ। ਸਾਰੇ ਵਿਊਅਰਸ ਤੁਹਾਨੂੰ ਦੇਖ ਰਹੇ ਆ ਪੰਜਾਬ ਦੇ ਵਿੱਚ, ਆਸਟ੍ਰੇਲੀਆ ਦਾ ਵੀਜ਼ਾ ਲੈਣਾ ਉਹ ਵੀ ਇੱਕ ਦਿਨ ਤੋਂ ਵੀ ਘੱਟ ਟਾਈਮ 'ਚ, ਕਿੰਨੀ ਖੁਸ਼ੀ ਹੈ ਇਸ ਟਾਈਮ ਤੇ?
ਮੈਮ, ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਅੱਛਾ ਜੀ।
ਅਹ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਬਹੁਤ ਬਹੁਤ ਜ਼ਿਆਦਾ ਕੰਗ੍ਰੈਚੁਲੇਸ਼ਨ।
ਤੁਹਾਨੂੰ ਵੀ ਜੀ ਬਹੁਤ ਬਹੁਤ ਜ਼ਿਆਦਾ।
ਹਾਂਜੀ ਹਾਂਜੀ, ਤੇ ਮੈਂ ਬਹੁਤ ਜ਼ਿਆਦਾ ਖੁਸ਼ੀ ਹੈ। ਅਹ ਚਲੋ ਸੁਣਿਆ ਸੀਗਾ, ਦੇਖਿਆ ਸੀਗਾ, ਐਡ ਦੇਖੀ ਸੀਗੀ, ਬਹੁਤ ਵਧੀਆ ਲੱਗਿਆ ਸੀਗਾ।
ਅੱਛਾ।
ਇਸ ਕਰਕੇ ਅਸੀਂ ਮਤਲਬ ਦਾ ਮਨ ਕੀਤਾ ਵੀ ਇੱਕ ਵਾਰ ਜਾ ਕੇ ਵਿਜ਼ਿਟ ਕਰੀਏ।
ਅੱਛਾ ਜੀ।
ਤੇ ਬਾਕੀ ਜਦੋਂ ਵਿਜ਼ਿਟ ਕੀਤੀ, ਮੈਮ ਨੂੰ ਮਿਲੇ, ਮੈਮ ਨੇ ਦੱਸਿਆ ਜੋ ਉਹਨਾਂ ਨੇ ਸਾਨੂੰ ਡਾਕੂਮੈਂਟਸ ਦਿੱਤੇ ਸੀ, ਪ੍ਰੋਵਾਈਡ ਕੀਤੇ, ਤੇ ਉਹਨਾਂ ਦੀ ਕੋਚਿੰਗ ਸੁਣ ਕੇ ਬੜਾ ਵਧੀਆ ਲੱਗਿਆ।
ਅੱਛਾ ਜੀ।
ਮਤਲਬ ਸਾਨੂੰ ਆਸ-ਪਾਸ ਸੀਗੀ ਵੀ ਆ ਜਾਊਗਾ, ਬਟ ਆ ਸਰਪ੍ਰਾਈਜ਼ ਨਾ ਉਦੋਂ ਹੋਏ ਜਦੋਂ ਇੱਕ ਦਿਨ ਦੇ ਵਿੱਚ।
ਅੱਛਾ ਜੀ। ਆਏ, ਪਰ ਇੰਨੀ ਜਲਦੀ ਆ ਜਾਏਗਾ? ਇੱਕ ਦਿਨ ਤੁਸੀਂ ਕਰਾ ਕੇ ਗਏ, ਅਗਲੇ ਦਿਨ ਤੁਹਾਨੂੰ ਫੋਨ ਆ ਗਿਆ।
ਹਾਂਜੀ ਹਾਂਜੀ ਮੈਮ, ਜਿਸ ਦਿਨ ਕਰਵਾ ਕੇ ਗਏ ਆ, ਨਾਲ ਹੀ ਉਸ ਦਿਨ ਟਾਈਮ ਤੋਂ ਹੀ ਪਹਿਲੇ ਕਾਲ ਆ ਗਈ। ਜਦੋਂ ਮੈਮ ਦਾ ਫੋਨ ਆਇਆ, ਸਰਪ੍ਰਾਈਜ਼ ਹੋ ਗਿਆ ਵੀ ਇੰਨੀ ਜਲਦੀ ਮੈਮ, ਬਟ ਚਲੋ ਆਇਆ ਮੈਮ, thank ਯੂ.
ਆਏ ਆਏ, ਹਾਂਜੀ ਹਾਂਜੀ।
ਹਾਂਜੀ, ਬਹੁਤ ਬਹੁਤ thank you ਤੁਹਾਡਾ।
ਤੇ ਅੰਕਲ, ਤੁਹਾਨੂੰ ਕਿੰਨੀ ਖੁਸ਼ੀ ਹੈ ਜੀ ਇਸ ਟਾਈਮ?
ਮੈਨੂੰ ਜੀ ਬਹੁਤ ਖੁਸ਼ੀ ਆ। ਮੈਂ ਪਹਿਲੇ ਹੋਰ ਜਗ੍ਹਾ ਤੇ ਵੀ ਵੀਜ਼ੇ ਅਪਲਾਈ ਕੀਤੇ ਨੇ ਔਰ ਜੋ ਮੈਨੂੰ ਇੱਥੋਂ ਅਹ, ਪ੍ਰਾਪਤ ਹੋਇਆ, ਚੌਵੀ ਘੰਟੇ ਤੋਂ ਪਹਿਲੇ ਵੀਜ਼ਾ ਪ੍ਰਾਪਤ ਹੋਇਆ।
ਅੱਛਾ ਜੀ। ਸਰਵਿਸ
ਮੈਂ ਦਸੂਹੇ ਤੋਂ ਆਇਆ, ਇੱਥੇ ਵਿਜ਼ਿਟ ਕੀਤਾ ਔਰ ਮੈਨੂੰ ਬਹੁਤ ਅੱਛਾ ਲੱਗਾ ਇਸ ਟੀਮ ਦਾ ਔਰ ਮੈਂ ਤਹਿ ਦਿਲੋਂ ਧੰਨਵਾਦ ਆ ਤੇ ਜਿੰਨੇ ਵੀ ਇੱਥੇ ਦੇ ਕਪੂਰਥਲਾ ਅਹ, ਵਾਸੀ ਨੇ, ਮੈਂ ਉਹਨਾਂ ਨੂੰ ਅਪੀਲ ਕਰਾਂਗਾ ਕਿ ਇੱਥੇ ਆ ਕੇ ਤੁਸੀਂ ਵਿਜ਼ਿਟ ਕਰੋ, ਆਪਣਾ ਜੋ ਵੀ ਵੀਜ਼ਾ ਆਪਣਾ ਹਾਸਲ ਕਰੋ।
ਅੱਛਾ ਜੀ।
ਧੰਨਵਾਦ।
ਸਰ ਨੂੰ ਵੀ ਗੱਲ ਪੁੱਛਣਾ ਚਾਹੁੰਦੇ ਹਾਂ ਕਿ ਕੀ ਸੋਚ ਕੇ ਮਾਈਲਸਟੋਨ ਕਪੂਰਥਲਾ ਖੋਲਿਆ ਗਿਆ ਖੋਲਿਆ ਗਿਆ?
ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ, ਇਹੀ ਰੀਜ਼ਨ ਮੈਂ ਦੱਸਣਾ ਚਾਹੁੰਦਾ ਹਾਂ, ਸਾਡੇ ਕੋਲ ਬਹੁਤ ਸਾਲਾਂ ਤੋਂ ਕਪੂਰਥਲਾ ਤੇ ਇਹਦੇ ਆਸ-ਪਾਸ ਦੇ ਏਰੀਆ, ਸੁਲਤਾਨਪੁਰ ਲੋਧੀ ਹੋ ਗਿਆ, ਬੇਗੋਵਾਲ, ਭੁਲੱਥ, ਕਰਤਾਰਪੁਰ, ਇਹ ਸਾਰੇ ਏਰੀਆ ਦੇ ਲੋਕ ਸਾਡੇ ਕੋਲ ਜਲੰਧਰ ਆਉਂਦੇ ਸੀਗੇ। ਔਰ ਜਿੰਨੇ ਵੀ ਕੇਸ ਸਾਡੇ ਕੋਲ ਇਸ ਬ੍ਰਾਂਚ 'ਚ ਆਉਂਦੇ ਸੀਗੇ, ਸਾਨੂੰ ਉਹਦੇ ਵਿੱਚ ਇੱਕ ਟਿਪੀਕਲ ਚੀਜ਼ ਮਿਲਦੀ ਹੁੰਦੀ ਸੀ ਕਿ ਕੇਸ ਰਿਫਿਊਜ਼ਲ, ਕੋਈ ਦੋ ਵਾਰ ਰਿਫਿਊਜ਼, ਕੋਈ ਤਿੰਨ ਵਾਰੀ, ਕੋਈ ਪੰਜ ਵਾਰੀ, ਔਰ ਈਵਨ ਕਿ ਡਾਕੂਮੈਂਟਾਂ ਦਾ ਵੀ ਨਹੀਂ ਸੀ ਪਤਾ ਹੁੰਦਾ ਕਿ ਪੁਰਾਣੇ ਏਜੰਟਾਂ ਨੇ ਡਾਕੂਮੈਂਟ ਕੀ ਲਾਏ ਆ। ਸੋ ਜਦੋਂ ਅਸੀਂ ਉਹਨਾਂ ਦੇ ਫਿਰ ਵੀਜ਼ੇ ਲਵਾ ਕੇ ਦਿੰਦੇ ਸੀ ਰਿਫਿਊਜ਼ਲ ਵਾਲਿਆਂ ਦੇ, ਤਾਂ ਉਹਨਾਂ ਕਲਾਇੰਟਾਂ ਨੇ, ਇਹਨਾਂ ਵਰਗੇ ਭਰਾਵਾਂ ਨੇ ਸਾਨੂੰ ਰეკਮੈਂਡ ਕੀਤਾ ਕਿ ਜੈਨੂਅਨ ਕੰਸਲਟੈਂਟ, ਸੱਚ ਦੇ ਆਧਾਰ ਤੇ ਕੰਮ ਕਰਨ ਵਾਲੇ ਬੰਦੇ ਸਾਡੀ ਬੈਲਟ 'ਚ ਨਹੀਂ ਹੈਗੇ। ਅਸੀਂ ਆਹ ਚੀਜ਼ ਲੈ ਕੇ ਇੱਥੇ ਪਹੁੰਚੇ ਸੀ ਔਰ ਅੱਜ ਆਪਣੀ ਮਿਹਨਤ ਨਾਲ, ਸਾਡੀ ਟੀਮ ਦੀ ਮਿਹਨਤ ਨਾਲ ਅਸੀਂ ਇਹ ਚੀਜ਼ ਪ੍ਰੂਵ ਕਰ ਦਿੱਤੀ। ਕਪੂਰਥਲਾ ਤੁਹਾਡੇ ਸਾਹਮਣੇ ਲਾਈਵ ਕਲਾਇੰਟ ਖੜੇ ਆ ਚੌਵੀ ਘੰਟੇ ਤੋਂ ਪਹਿਲਾਂ।
ਔਰ ਕੋਈ ਵੀ ਭਾਜੀ ਤੁਹਾਡਾ ਕੋਈ ਕੋਈ ਫੇਕ ਡਾਕੂਮੈਂਟ ਤੁਹਾਨੂੰ ਕਿਸੇ ਨੇ ਦੱਸਿਆ ਹੋਵੇ ਜਾਂ ਤੁਸੀਂ ਕੋਈ ਗਲਤ ਕੋਈ ਐਡੀਸ਼ਨਲ ਡਾਕੂਮੈਂਟ ਲਾਉਣ ਨੂੰ ਤੁਹਾਨੂੰ ਕਿਸੇ ਨੇ ਕਿਹਾ ਹੋਵੇ?
ਨਹੀਂ ਜੀ, ਮੈਨੂੰ ਬਹੁਤ ਹੀ ਇਹਨਾਂ ਦਾ ਪਿਆਰ ਵੀ ਮਿਲਿਆ ਔਰ ਇਹਨਾਂ ਨੇ ਜੋ ਜੈਨੂਅਨ ਡਾਕੂਮੈਂਟਸ ਮੇਰੇ ਕੋਲ ਮੰਗੇ, ਉਹੀ ਮੈਂ ਡਾਕੂਮੈਂਟਸ ਦਿੱਤੇ ਔਰ
ਮਤਲਬ ਜੋ ਜੋ ਤੁਹਾਡੇ ਕੋਲ ਡਾਕੂਮੈਂਟ ਸੀਗੇ, ਉਹਨਾਂ ਦੇ ਸਿਰ ਤੇ ਲੱਗਿਆ।
ਉਹਨਾਂ ਦੇ ਸਿਰ ਤੇ ਵੀਜ਼ਾ ਮੇਰਾ ਜਿਹੜਾ ਆਇਆ ਹੈਗਾ ਇਹ। ਮੈਂ ਇਸ ਟੀਮ ਦਾ ਵੀ ਔਰ ਇਸ ਬੇਟੀ ਦਾ ਵੀ ਧੰਨਵਾਦ ਕਰਦਾ ਜਿਹਨੇ ਸਾਨੂੰ ਕਪੂਰਥਲਾ ਤੋਂ ਕਮੈਂਟ ਕੀਤਾ ਵੀ ਆਓ ਸਾਡੇ ਕੋਲ ਮਿਲੋ। ਅਸੀਂ ਔਰ ਇਹਨਾਂ ਤੇ ਵਿਸ਼ਵਾਸ ਕਰਕੇ ਇੱਥੇ ਆਏ ਔਰ ਸਾਡਾ ਵੀਜ਼ਾ ਬਹੁਤ ਹੀ ਛੇਤੀ ਚੌਵੀ ਘੰਟੇ ਤੋਂ ਵੀ ਪਹਿਲੇ ਪਹਿਲੇ ਵੀਜ਼ਾ ਆ ਗਿਆ।
ਸੋ ਮੈਂ ਕਹਿਣਾ ਇਹੀ ਚਾਹੁੰਦਾ ਜੀ ਕਿ ਜਿਹੜੇ ਵੀ ਡਾਕੂਮੈਂਟ ਤੁਹਾਡੇ ਕੋਲ ਹੈਗੇ ਨੇ, ਘਬਰਾਉਣ ਦੀ ਲੋੜ ਨਹੀਂ। ਬੈਂਕ ਬੈਲੈਂਸ ਘੱਟ ਹੈ, ਜਿਵੇਂ ਭੈਣ ਜੀ ਹਾਊਸ ਵਾਈਫ ਸੀਗੇ, ਸੋ ਤੁਸੀਂ ਜੌਬ ਨਹੀਂ ਕਰਦੇ, ਕੋਈ ਛੋਟਾ ਮੋਟਾ ਕਿੱਤਾ ਕਰਦੇ ਹੋ, ਐਗਰੀਕਲਚਰ ਕਰਦੇ ਹੋ, ਜੌਬ ਸਰਕਾਰੀ ਪ੍ਰਾਈਵੇਟ ਕੁਝ ਵੀ ਕਰਦੇ ਹੋ, ਤੁਹਾਡੇ ਆਪਣੇ ਡਾਕੂਮੈਂਟ ਨਾਲ ਤੁਹਾਡਾ ਵੀਜ਼ਾ ਲੱਗ ਸਕਦਾ ਹੈ, ਉਹ ਵੀ ਜਲਦੀ ਤੋਂ ਪਹਿਲਾਂ, ਪਰ ਮਾਈਲਸਟੋਨ ਦੇ ਨਾਲ। ਸੋ ਕਪੂਰਥਲੇ ਦੇ ਆਸ-ਪਾਸ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਸੱਦਾ ਦਿੰਦੇ ਆ ਖੁੱਲਾ, ਘੱਟ ਪੈਸਿਆਂ 'ਚ, ਕੋਈ ਲੱਖਾਂ ਰੁਪਏ ਨਹੀਂ ਦੇਣੇ, ਕੁਝ ਹਜ਼ਾਰਾਂ ਵਿੱਚ ਜਿਹੜੀ ਮਰਜ਼ੀ ਆਪਣੀ ਮਨਪਸੰਦ ਕੰਟਰੀ ਦਾ ਵੀਜ਼ਾ ਲੈਣਾ ਚਾਹੁੰਦੇ ਹੋ ਤਾਂ ਮਾਈਲਸਟੋਨ ਦੀ ਟੀਮ ਨੂੰ ਆ ਕੇ ਜ਼ਰੂਰ ਮਿਲੋ। ਧੰਨਵਾਦ।